ਸੋ ਬੇਸ਼ੱਕ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦਾਅਵੇ ਕਰਦਾ ਨਹੀਂ ਥੱਕਦਾ, ਪਰ ਨਿਤ ਹੁੰਦੀਆਂ ਵਾਰਦਾਤਾਂ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਵੱਡੇ ਸਵਾਲ ਖੜੇ ਕਰਦੀਆਂ ਨੇ। ਹੁਣ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਮਸ਼ਹੂਰ ਪੰਜਾਬੀ ਗਾਇਕ ਦਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ ਇੱਕ ਹੀ ਰਾਤ ਤਿੰਨ ਬੈਂਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਬੇਹੱਦ ਵੱਡੀ ਵਾਰਦਾਤ ਵਾਪਰੀ ਹੈ ਹੁਸ਼ਿਆਰਪੁਰ ਦੇ, ਮਾਫ ਕਰਨਾ, ਜਲੰਧਰ ਦੇ ਜਿਹੜਾ ਕਿ ਪਿੰਡ ਹੈਗਾ ਦੋਸਾਂਝ ਕਲਾਂ, ਉੱਥੋਂ ਦੇ ਜਿਹੜੇ ਕਿ ਤਿੰਨ ਬੈਂਕ ਸਨ ਜਿੱਥੇ ਕਿ ਚੋਰਾਂ ਦੇ ਵੱਲੋਂ ਲੁੱਟ ਦੀ ਨਾਕਾਮ ਕੋਸ਼ਿਸ਼ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਦੇਰ ਰਾਤ ਜਿਹੜੇ ਕਿ ਚੋਰ ਹੈਗੇ ਨੇ ਬੈਂਕ ਦੇ ਵਿੱਚ ਸਥਿਤ ਇਹਨਾਂ ਦੋ ਜਿਹੜੇ ਕਿ ਬੈਂਕਾਂ ਦੇ ਅੰਦਰ ਜਿਹੜੇ ਕਿ ਹੈਗੇ ਨੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਿੰਡ ਦੇ ਵਿੱਚ ਸਥਿਤ ਇਹਨਾਂ ਬੈਂਕਾਂ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੰਨੇ ਨੂੰ ਜਦੋਂ ਇਹ ਬੈਂਕ ਦੇ ਬਾਹਰ ਲੱਗੀ ਜਿਹੜੀ ਕਿ ਗ੍ਰਿਲ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਤਾਂ ਨਾਲ ਦੇ ਲੱਗਦੇ ਜਿਹੜੇ ਕਿ ਆਸ-ਪਾਸ ਦੇ ਲੋਕਾਂ ਦੇ ਘਰ ਹੈਗੇ ਨੇ ਉਹਨਾਂ ਤੱਕ ਜਿਹੜੀ ਕਿ ਖੜਕੇ ਦੀ ਆਵਾਜ਼ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦੀ ਜਾਗ ਖੁੱਲ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਘਰ ਦੀਆਂ ਲਾਈਟਾਂ ਔਨ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਜਿਸ ਤੋਂ ਬਾਅਦ ਚੋਰੇ ਜਿਹੜੇ ਚੋਰ ਨੇ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਪਰ ਪੰਜਾਬ ਨੈਸ਼ਨਲ ਬੈਂਕ ਦੇ ਅੰਦਰ ਇਹ ਦਾਖਲ ਹੋਣ ਦੇ ਵਿੱਚ ਕਾਮਯਾਬ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਬਾਹਰਲੀ ਦੀਵਾਰ ਦੇ ਉੱਪਰ ਜਿਹੜੀ ਕਿ ਵਿੰਡੋ ਲੱਗੀ ਹੋਈ ਹੈ ਉਸ ਦੀਆਂ ਗ੍ਰਿਲਾਂ ਤੋੜ ਕੇ ਜਿਹੜੇ ਕਿ ਚੋਰ ਅੰਦਰ ਦਾਖਲ ਹੁੰਦੇ ਨੇ। ਬੈਂਕ ਮੈਨੇਜਰ ਦੇ ਮੁਤਾਬਕ ਕਰੀਬ ਇੱਕ ਘੰਟਾ ਜਿਹੜੇ ਚੋਰ ਹੈਗੇ ਨੇ ਉਹ ਇਸ ਬੈਂਕ ਦੇ ਵਿੱਚ ਰਹਿੰਦੇ ਨੇ, ਪਰ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਸੋ ਪੁਲਿਸ ਪ੍ਰਸ਼ਾਸਨ ਨੂੰ ਜਿਹੜੇ ਕਿ ਪਿੰਡ ਦੇ ਲੋਕ ਇਤਲਾਹ ਦਿੰਦੇ ਨੇ ਅਤੇ ਪੁਲਿਸ ਵੀ ਹੁਣ ਵੱਖ-ਵੱਖ ਐਂਗਲਸ ਤੋਂ ਇਹਨਾਂ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੋ ਬੈਂਕ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੁਝ ਕੈਦ ਹੋਈਆਂ ਨੇ। ਦੇਖ ਸਕਦੇ ਹੋ ਕਿ ਬੇਖੌਫ ਇਹ ਜਿਹੜੇ ਕਿ ਡਾਕੂ ਹੈਗੇ ਨੇ ਜਾਂ ਫਿਰ ਕਹਿ ਲਈਏ ਲੁਟੇਰੇ ਹੈਗੇ ਨੇ, ਕਿਵੇਂ ਆਪਣਾ ਜਿਹੜਾ ਕਿ ਮਨਸੂਬਿਆਂ ਦੀ ਜਿਹੜੀ ਕਿ ਉਹ ਪੂਰਤੀ ਨੂੰ ਲੈ ਕੇ ਜਾਂ ਕਹਿ ਸਕਦੇ ਮਨਸੂਬਿਆਂ ਨੂੰ ਅੰਜਾਮ ਦੇਣ ਦੇ ਲਈ ਜਦੋਜਹਿਦ ਕਰਦੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਕਰੀਬ ਇੱਕ ਘੰਟਾ ਬੈਂਕ ਦੇ ਅੰਦਰ ਰੁਕਣ ਦੀ ਜਿਹੜੀ ਉਹ ਗੱਲ ਸਾਹਮਣੇ ਆਈ ਹੈਗੀ ਹੈ, ਪਰ ਕੋਈ ਵੱਡਾ ਜਿਹੜਾ ਕਿ ਨੁਕਸਾਨ ਤਾਂ ਨਹੀਂ ਹੋਇਆ। ਪਰ ਜਿਸ ਤਰ੍ਹਾਂ ਦੇ ਨਾਲ ਹੁਣ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਚੋਰਾਂ ਦਾ ਬੋਲਬਾਲਾ ਹੈ। ਸੋ ਦੋਸਾਂਝ ਕਲਾਂ ਦੇ ਜਿਹੜੇ ਕਿ ਲੋਕ ਹੈਗੇ ਨੇ ਉਹ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਦੇ ਹੋਰ ਪੁਖਤਾ ਇੰਤਜ਼ਾਮ ਕੀਤੇ ਜਾਣ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ। ਉਧਰ ਬੈਂਕ ਮੈਨੇਜਰ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ, ਕੀ ਕੁਝ ਕਿਹਾ ਉਹ ਸੁਣਦੇ ਹਾਂ।
ਸਵੇਰੇ ਜਦੋਂ ਸਾਡੇ ਸਫਾਈ ਵਾਲਾ ਮੁੰਡਾ ਆਇਆ ਸੀਗਾ ਤਕਰੀਬਨ ਅੱਠ ਕੁ ਵਜੇ ਦੇ ਕਰੀਬ, ਤਾਂ ਉਹਨੇ ਆ ਕੇ ਦੇਖਿਆ ਕਿ ਅਲਮਾਰੀਆਂ ਇੱਧਰ ਉੱਧਰ ਕੀਤੀਆਂ ਹੋਈਆਂ ਸੀਗੀਆਂ। ਜਦੋਂ ਉਹਨੇ ਚੈੱਕ ਕੀਤਾ ਤਾਂ ਜਿਹੜੀ ਜਨਰੇਟਰ ਵਾਲੇ ਪਾਸੇ ਗ੍ਰਿਲ ਆ, ਉਹਨੂੰ ਤੋੜ ਕੇ ਕੋਈ ਬੰਦਾ ਅੰਦਰ ਆਇਆ।
ਹਾਂਜੀ। ਅੱਛਾ ਜੀ।
ਉਹਨੇ ਆ ਕੇ ਸਾਰੇ ਡਰਾਅ ਡਰੂ ਚੈੱਕ ਕੀਤੇ ਆ, ਅਲਮਾਰੀਆਂ ਅਲਮੂਰੀਆਂ ਚੈੱਕ ਕੀਤੀਆਂ। ਇੱਕ ਜਿਹੜੀ ਸਾਡੀ ਸੇਫ ਅਲਮਾਰੀ ਆ, ਜਿਹਦੇ ਵਿੱਚ ਸਾਡੇ ਡਾਕੂਮੈਂਟ ਵਗੈਰਾ ਪਏ ਸੀਗੇ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਟੁੱਟੀ ਨਹੀਂ।
ਅੱਛਾ ਜੀ।
ਲਗਭਗ ਇੱਕ ਘੰਟਾ ਉਹ ਬ੍ਰਾਂਚ ਦੇ ਵਿੱਚ ਰਿਹਾ।
ਕਿੰਨੇ ਵਜੇ ਬ੍ਰਾਂਚ ਦੇ ਵਿੱਚ ਆਇਆ ਤੇ?
ਬ੍ਰਾਂਚ ਦੇ ਵਿੱਚ ਲਗਭਗ ਉਹ ਦੋ ਵਜੇ ਆਇਆ ਔਰ ਜਿੱਦਾਂ ਕੈਮਰੇ ਦੇ ਵਿੱਚ ਦਿਸ ਰਿਹਾ, ਲਗਭਗ ਤਿੰਨ ਵਜੇ ਚਲਾ ਗਿਆ।
ਕੱਦ ਕਿੰਨਾ ਕੁ ਲੰਬਾ ਮੁੰਡੇ ਦਾ?
ਕੱਦ ਲਗਭਗ ਜਿੰਨੇ ਪੰਜ ਪੰਜ ਸਾਢੇ ਸਵਾ ਕੁ ਪੰਜ ਹੀ ਹੋਣਾ ਮਸੀਂ ਹਾਰਡਲੀ ਇੰਨਾ ਕੁ ਹੀ।
ਕਾਫੀ ਉੱਚਾ ਲੰਬਾ ਹੈ। ਠੀਕ ਠੀਕ ਹੈ ਜੀ।
ਹਾਂਜੀ।
ਇਹਦੇ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਪੁਲਿਸ ਵਾਲਿਆਂ ਨੂੰ ਹਾਂਜੀ ਅਸੀਂ ਦੱਸਿਆ ਸੀਗਾ, ਉਹ ਆ ਕੇ ਆਪਣਾ ਇੱਥੇ ਚੈੱਕ ਕਰਕੇ ਚਲੇ ਗਏ।
ਮੌਕਾ ਦੇਖ ਗਏ ਸੀ?
ਮੌਕਾ ਦੇਖ ਕੇ।
ਅੱਛਾ ਜੀ।
ਹਾਂਜੀ।
ਸ਼ੁਕਰ ਆ ਬਚਾਅ ਹੋ ਗਿਆ।
ਆਪਣੇ ਸਿਕਿਉਰਿਟੀ ਵਾਲਿਆਂ ਨੂੰ ਅਸੀਂ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਆ। ਸਵੇਰੇ।
ਸੋ ਦੱਸਿਆ ਜਾ ਰਿਹਾ ਕਿ ਪਹਿਲਾਂ ਚੋਰਾਂ ਦੇ ਵੱਲੋਂ ਪਿੰਡ ਦੇ ਵਿੱਚੋਂ ਵਿੱਚ ਸਥਿਤ ਕੋਆਪਰੇਟਿਵ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ, ਪਰ ਜਦੋਂ ਉਹ ਗ੍ਰਿਲ ਤੋੜ ਕੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ, ਸੱਬਲ ਨਾਲ ਗ੍ਰਿਲ ਨੂੰ ਤੋੜ ਰਿਹਾ ਸੀ, ਤਾਂ ਫਿਰ ਚੋਰਾਂ ਦੀ ਜਿਹੜੀ ਕਿ ਇਹ ਹਰਕਤ ਦੀ ਜਿਹੜੀ ਭਿਣਕ ਹੈ ਉਹ ਨਾਲ ਲੱਗਦੇ ਘਰਾਂ ਦੇ ਲੋਕਾਂ ਨੂੰ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਲੋਕ ਤਾਂ ਜਾਗ ਜਾਂਦੇ ਨੇ ਤੇ ਚੋਰ ਉਸ ਬੈਂਕ ਨੂੰ ਛੱਡ ਕੇ ਅਗਲੇ ਬੈਂਕ ਦੇ ਵਿੱਚ ਡਾਕਾ ਮਾਰਨ ਦੇ ਲਈ ਜਿਹੜੇ ਕਿ ਉੱਥੇ ਭੱਜ ਜਾਂਦੇ ਨੇ, ਜਿਸ ਤੋਂ ਬਾਅਦ ਇਹਨਾਂ ਚੋਰਾਂ ਦੇ ਵੱਲੋਂ ਐਸ ਬੀ ਆਈ ਬੈਂਕ ਨੂੰ ਟਾਰਗੇਟ ਕੀਤਾ ਗਿਆ, ਤਾਂ ਪਰ ਉੱਥੇ ਵੀ ਜਿਹੜੇ ਕੀ ਹੈ ਇਹ ਚੋਰ ਅੰਦਰ ਦਾਖਲ ਦੇ ਵਿੱਚ ਅੰਦਰ ਦਾਖਲ ਹੋਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਪਰ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਦੇਖੋ ਕਿ ਕਿਵੇਂ ਇਹ ਜਿਹੜਾ ਕਿ ਚੋਰ ਹੈ, ਜਿਸ ਦੇ ਹੱਥ ਦੇ ਵਿੱਚ ਲੋਹੇ ਦੀ ਇੱਕ ਰੋਡ ਫੜੀ ਹੋਈ ਹੈ, ਉਸ ਦੇ ਵੱਲੋਂ ਇਸੇ ਰੋਡ ਦਾ ਇਸਤੇਮਾਲ ਕਰਦਿਆਂ ਹੋਇਆਂ ਦੀਵਾਰ ਦੇ ਬਾਹਰਲੇ ਪਾਸੇ ਜਿਹੜੀ ਤਾਕੀ ਲੱਗੀ ਹੋਈ ਸੀ, ਵਿੰਡੋ ਲੱਗੀ ਹੋਈ ਸੀ, ਉਸ ਦੀਆਂ ਗਰਿੱਲਾਂ ਨੂੰ ਉਖਾੜਿਆ ਗਿਆ, ਤੋੜਿਆ ਗਿਆ ਤੇ ਫਿਰ ਛੋਟੇ ਜਿਹੇ ਮੋਹਰੇ ਦੇ ਜ਼ਰੀਏ ਇਹ ਜਿਹੜਾ ਕਿ ਚੋਰ ਹੈ ਅੰਦਰ ਦਾਖਲ ਹੋਇਆ। ਸੋ ਅੰਦਰ ਜਿਹੜਾ ਕੀ ਹੈਗੇ ਲੋਕਰ ਕਾਫੀ ਜਿਹੜਾ ਕਿ ਉਹ ਪਿੱਛੇ ਹੋਣ ਕਰਕੇ, ਜਿਹੜਾ ਕਿ ਸਟਰੋਂਗ ਰੂਮ ਪਿੱਛੇ ਹੋਣ ਕਰਕੇ ਚੋਰ ਉੱਥੇ ਤੱਕ ਨਹੀਂ ਪਹੁੰਚ ਸਕਿਆ, ਪਰ ਇਸ ਦੇ ਵੱਲੋਂ ਬੈਂਕ ਦੇ ਵਿੱਚ ਜਿਹੜੀਆਂ ਕਿ ਅਲਮਾਰੀਆਂ ਪਈਆਂ ਹੋਈਆਂ ਸੀ ਉਸ ਨੂੰ ਤੋੜਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਪਰ ਉਹ ਆਪਣੇ ਇਸ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਖਾਲੀ ਹੱਥ ਹੀ ਉਸ ਨੂੰ ਵਾਪਸ ਭੱਜਣਾ ਪਿਆ। ਹੁਣ ਜਦੋਂ ਸੀਸੀਟੀਵੀ ਦੇ ਵਿੱਚ ਇਸ ਦੀਆਂ ਤਸਵੀਰਾਂ ਕੈਦ ਹੋਈਆਂ ਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਜਲਦ ਹੀ ਚੋਰ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਬੇਸ਼ੱਕ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦਾਅਵੇ ਕਰਦਾ ਨਹੀਂ।